ਇਹਨਾਂ ਅਦਾਰਿਆਂ ਲਈ ਲੜਨਾ ਵੀ ਜਾਣਦੇ ਆ, ਇਹਨਾਂ ਦੀਆਂ ਹੱਕੀ ਮੰਗਾਂ ਲਈ ਖੜੇ ਹੋਣਾ ਵੀ ਜਾਣਦੇ ਆ। ਇਸੇ ਅਪੀਲ ਨਾਲ ਮੈਂ ਕੁਝ ਨਾਅਰਿਆਂ ਨਾਲ ਸਮਾਪਤੀ ਕਰੂੰਗੀ। ਪੰਜਾਬ ਜੈ ਸੰਘਰਸ਼, ਜਿੱਤ ਹਮੇਸ਼ਾ ਲੜਦੇ ਹੀ ਲੋਕਾਂ ਦੀ ਹੋ ਰਹੇ ਆ। ਜਦੋਂ ਤੁਸੀਂ ਇਹਨਾਂ ਗੱਲਾਂ ਲਈ ਲੜ ਰਹੇ ਹੋ ਕਿ ਤੁਸੀਂ ਇੱਥੇ ਧਰਨਾ ਕਿਉਂ ਲਾਇਆ, ਆਧਾਰ ਕਾਰਡ ਬੰਦ ਕਰਾਉਣ ਲਈ ਲਾਇਆ, ਗੁੰਮਰਾਹ ਹੋ ਕੇ ਲੜਨ ਲਈ ਪਹੁੰਚਦੇ ਹੋ ਤਾਂ ਇੱਕ ਵਾਰੀ ਜਾਗ ਕੇ ਪਹੁੰਚੋ। ਸਾਡੀ ਤਾਕਤ ਨੂੰ ਵਧਾਓ ਤਾਂ ਜੋ ਸਰਕਾਰ ਦੇ ਨਿੱਜੀਕਰਨ ਦੀਆਂ ਨੀਤੀਆਂ ਦਾ ਲੱਕ ਤੋੜ ਸਕੀਏ। ਸਰਕਾਰ ਨੂੰ, ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਸਰਕਾਰੀ ਅਦਾਰਿਆਂ ਦਾ ਨਿੱਜੀਕਰਨ ਬੰਦ ਕਰੋ! ਬੰਦ ਕਰੋ, ਬੰਦ ਕਰੋ! ਕੱਚੇ ਮੁਲਾਜ਼ਮ ਪੱਕੇ ਕਰੋ! ਪੱਕੇ ਕਰੋ, ਪੱਕੇ ਕਰੋ! ਕੱਚੇ ਮੁਲਾਜ਼ਮ ਪੱਕੇ ਕਰੋ! ਪੱਕੇ ਕਰੋ, ਪੱਕੇ ਕਰੋ! ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ 420। ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ 420। ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ!
ਕੀ ਨਾਮ ਹੈ ਤੇ ਕੀ ਕਹਿਣਾ ਚਾਹੋਗੇ ਇਸ ਧਰਨੇ ਬਾਰੇ?
ਮੈਂ ਰੇਸ਼ਮ ਸਿੰਘ ਯਾਤਰੀ, ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ, ਜ਼ਿਲ੍ਹਾ ਜਨਰਲ ਸਕੱਤਰ ਬਠਿੰਡਾ। ਜਿਹੜਾ ਕਿ ਕੱਲ੍ਹ ਦਾ ਪੰਜਾਬ ਸਰਕਾਰ ਨੇ, ਮਾਨ ਸਰਕਾਰ ਨੇ ਬਹੁਤ ਘਟੀਆ ਨਿੰਦਣਯੋਗ ਕੰਮ ਕੀਤਾ। ਸਾਡੇ ਜਿਹੜੇ ਪੀਆਰਟੀਸੀ ਦੇ ਮੁਲਾਜ਼ਮ ਵਰਕਰ ਨੇ, ਉਹਨਾਂ ਨੂੰ ਧੂਹ ਘੜੀਸ ਕਰੀ, ਕੁੱਟਿਆ ਮਾਰਿਆ, ਜੇਲ੍ਹਾਂ ਦੇ ਵਿੱਚ ਬੰਦ ਕਰਿਆ। ਸੋ ਉਸ ਜ਼ੁਲਮ ਦੇ ਖਿਲਾਫ ਅਸੀਂ ਬੀਕੇਯੂ ਏਕਤਾ ਸਿੱਧੂਪੁਰ ਵੱਲੋਂ ਡਟ ਕੇ ਇਹਨਾਂ ਦਾ ਸਾਥ ਦੇਵਾਂਗੇ। ਜਿੱਥੇ ਵੀ ਮੈਸੇਜ ਦੇਣਗੇ, ਵੱਡੀ ਗਿਣਤੀ ਦੇ ਵਿੱਚ ਇਹਨਾਂ ਦੀ ਹਮਾਇਤ ਕਰਾਂਗੇ। ਉੱਥੇ ਸਰਕਾਰ ਨੂੰ ਤਾੜਨਾ ਵੀ ਆ ਕਿ ਜਿਹੜੇ ਸਾਡੇ ਜੇਲ੍ਹੀਂ ਡੱਕੇ ਆਗੂ ਨੇ, ਜੇ ਤੁਰੰਤ ਰਿਹਾ ਨਾ ਕੀਤਾ ਤਾਂ ਜਿਹੜੀਆਂ ਨਵੀਂ ਇਹਨਾਂ ਨੇ ਨੀਤੀ ਲਿਆਂਦੀ ਆ, ਉਹ ਪੁਰਾਣੀ ਨੀਤੀ ਬਹਾਲ ਨਾ ਕੀਤੀ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਬੀਕੇਯੂ ਏਕਤਾ ਡਟ ਕੇ ਕਿਤੇ ਵੀ ਪ੍ਰੋਗਰਾਮ ਹੋਵੇ, ਰੋਡਾਂ 'ਚ ਹੋਵੇ, ਦਫ਼ਤਰਾਂ 'ਚ ਹੋਵੇ, ਉਹ ਡਟ ਕੇ ਅਸੀਂ ਜ਼ਿਲ੍ਹੇ ਤੌਰ ਤੇ, ਪੰਜਾਬ ਤੌਰ ਤੇ ਇਹਨਾਂ ਦਾ ਸਾਥੀਆਂ ਦਾ ਸਾਥ ਦੇਵਾਂਗੇ।
ਕੀ ਕਹਿਣਾ ਚਾਹੋਗੇ ਤੇ ਕੀ
ਜੋ ਕੱਲ੍ਹ ਦੀ ਮੰਦਭਾਗੀ ਘਟਨਾ
ਮੇਰਾ ਨਾਮ ਸਰਬਜੀਤ ਸਿੰਘ, ਪੰਜਾਬ roadways Punbus PRTC contract worker union Punjab ਸੂਬਾ ਆਗੂ ਬਠਿੰਡਾ। ਔਰ ਜੋ ਸਾਡਾ ਅਣਮਿੱਥੇ ਸਮੇਂ ਲਈ ਜੋ ਪ੍ਰੋਟੈਸਟ ਆ, ਉਹ ਚੱਲ ਰਿਹਾ ਹੈ ਤੇ ਜੋ ਗੱਲਬਾਤ ਆ ਲੋਕਾਂ ਦੇ ਹੜ੍ਹਾਂ ਦੀ, ਜਿਵੇਂ ਅਸੀਂ ਆਵਾਜ਼ ਜਾਂ ਨਾਅਰੇ ਲਾਉਣੇ ਹੁੰਦੇ ਆ ਕਿ ਕੀ ਕਰਨਗੇ ਜੇਲ੍ਹਾਂ ਥਾਣੇ, ਲੋਕਾਂ ਦੇ ਹੜ੍ਹ ਵੱਧਦੇ ਜਾਣੇ, ਉਸੇ ਤਹਿਤ ਅੱਜ ਸਾਡੇ ਨਾਲ ਜਥੇਬੰਦੀਆਂ, ਕਿਸਾਨ ਜਥੇਬੰਦੀਆਂ, ਸਟੂਡੈਂਟ ਜਥੇਬੰਦੀਆਂ day by day, time by time ਸਾਡੇ ਨਾਲ ਜੁੜ ਰਹੀਆਂ ਤੇ ਸਾਡੇ ਇਕੱਠ ਨੂੰ ਬੜ੍ਹਾਵਾ ਦੇ ਰਹੀਆਂ।
ਕੱਲ ਪੁਲਿਸ ਨੇ ਚੱਕੇ ਸੀਗੇ ਤੇ ਉਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ, ਪੁਲਿਸ ਪੀਆਰਟੀਸੀ ਮੁਲਾਜ਼ਮ?
ਜੋ ਪੁਲਿਸ ਨੇ ਸਾਡੇ ਨਾਲ ਤਸ਼ੱਦਦ ਕੀਤਾ ਸਾਡੇ ਤੇ ਜਾਂ ਜੋ ਜ਼ੁਲਮ ਢਾਇਆ, ਸੋ ਉਹ ਸਾਡੇ ਜਿਹੜੇ ਸਾਥੀ ਘਰੇ ਸੁੱਤੇ ਪਏ ਅਰੈਸਟ ਕਰ ਲਏ ਤੇ ਸੋ ਜਿਹੜੇ ਦੂਜੇ ਡਿਪੂਆਂ ਦੇ ਵਿੱਚ ਸਾਥੀ ਸੀ, ਕੱਲ ਸਾਡੇ ਬਠਿੰਡੇ ਡਿਪੂ ਦੇ ਵਿੱਚ ਹੀ ਪੂਰੀ ਦੀ ਪੂਰੀ ਗਿਣਤੀ ਇਹ ਸਾਨੂੰ ਚੱਕ ਕੇ ਅਰੈਸਟ ਕਰ ਲਿਆ ਸੀ ਤੇ ਉਸ ਤੋਂ ਬਾਅਦ ਸ਼ਾਮ ਨੂੰ 7 ਵਜੇ ਸਾਨੂੰ ਰਿਹਾ ਕਰ ਦਿੱਤਾ ਗਿਆ ਔਰ ਸਾਡੇ ਪੰਜ ਸਾਥੀ ਜੋ ਸਾਡੇ ਮੇਨ ਸਾਥੀ ਸੀ, ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਤਬਦੀਲ ਕਰ ਦਿੱਤਾ ਗਿਆ। ਉਹਨਾਂ ਨੂੰ ਰਿਹਾ ਕਰਵਾਉਣਾ ਔਰ ਜੋ ਕਿਲੋਮੀਟਰ ਗੱਡੀਆਂ ਜੋ ਨਿੱਜੀਕਰਨ ਕਰ ਰਹੇ ਆ ਅਦਾਰੇ ਦਾ, ਕਿਲੋਮੀਟਰ ਦਾ ਟੈਂਡਰ ਖੋਲ ਕੇ ਉਹਨਾਂ ਨੂੰ ਰੱਦ ਕਰਵਾਉਣਾ ਤੇ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਾਉਣਾ, ਜੋ ਧੱਕੇਸ਼ਾਹੀ ਹੋ ਰਹੀ ਆ, ਉਸ ਦੇ ਖਿਲਾਫ ਅਸੀਂ ਡਟ ਕੇ ਲੜਾਂਗੇ ਔਰ ਜਿੰਨਾ ਚਿਰ ਅਸੀਂ ਜਿੱਤ ਨਹੀਂ ਜਾਂਦੇ, ਓਨਾ ਚਿਰ ਅਸੀਂ ਪਿੱਛੇ ਹਟਣ ਵਾਲੇ ਨਹੀਂ।
ਸਰਕਾਰ ਆ।